ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਹੈ ਸਾਰੇ ਠੀਕ ਹੋਵੋਗੇ। ਵਾਟਰ ਕੈਨਨ ਵਾਲਾ ਨਵਦੀਪ ਸਿੰਘ ਲਾਈਵ ਹੋਇਆ ਤੇ ਲਾਈਵ ਹੋ ਕੇ ਨਵਦੀਪ ਸਿੰਘ ਨੇ ਵੱਡੇ ਖੁਲਾਸੇ ਕੀਤੇ ਨੇ ਸਰਕਾਰਾਂ ਦੇ ਖਿਲਾਫ ਤੇ ਉਹਨੇ ਖੁੱਲ੍ਹੀ ਚੇਤਾਵਨੀ ਵੀ ਦਿੱਤੀ ਹੈ ਕਿ ਅਗਰ ਤੁਹਾਡੀ ਸਰਕਾਰ ਇਸ ਬਾਰੇ ਨਾ ਬਣੀ, ਕਿਉਂਕਿ ਲੋਕ ਤੁਹਾਡੇ ਤੋਂ ਅੱਕੇ ਹੋਏ ਨੇ। ਬੀਜੇਪੀ ਤੇ ਜੇਜੇਪੀ ਵਾਲਿਆਂ ਨੂੰ ਸਿੱਧਾ ਓਪਨ ਚੈਲੰਜ ਦਿੱਤਾ ਉਸਨੇ ਕਿ ਤੁਸੀਂ ਬਚ ਕੇ ਰਹੀਓ ਹੁਣ, ਕਿ ਸਾਡੇ ਪਰਿਵਾਰਾਂ ਨੂੰ ਵੀ ਤੁਸੀਂ ਬਹੁਤ ਦੁਖੀ ਕੀਤਾ, ਸਾਡੇ ਪਰਿਵਾਰਾਂ ਤੇ ਕਿ ਸਾਡੇ ਤੇ ਵੀ ਝੂਠੇ ਪਰਚੇ ਪਾਏ, ਨਜਾਇਜ਼ ਸਾਨੂੰ ਬਿਨਾਂ ਗੱਲ ਤੋਂ ਧਮਕਾਇਆ, ਕਿ ਅਗਰ ਹੁਣ ਸਾਡੀ ਵਾਰੀ ਆਊਗੀ ਤਾਂ ਅਸੀਂ ਤੁਹਾਨੂੰ ਦੱਸਾਂਗੇ, ਬਚ ਕੇ ਰਹੀਓ। ਕਿਸਾਨ ਸਾਰੇ ਇਕੱਠੇ ਨੇ, ਅਸੀਂ ਹਾਕ ਵੀ ਮਾਰਾਂਗੇ ਤਾਂ ਵੀ ਸਾਡਾ ਕਿਸਾਨ ਭਾਈਚਾਰਾ ਸਾਡੇ ਨਾਲ ਆ ਕੇ ਖੜ੍ਹਦਾ ਏ। ਪਰ ਤੁਸੀਂ ਜੋ ਕੀਤਾ ਏ ਸਾਡੇ ਦੇ ਨਾਲ ਧੱਕਾ, ਸਾਡੇ ਪਰਿਵਾਰਾਂ ਨੂੰ ਜਿੰਨਾ ਦੁਖੀ ਕੀਤਾ ਤੇ ਸਾਨੂੰ ਜਿੰਨਾ ਤੁਸੀਂ ਰੱਜ ਕੇ ਦੁਖੀ ਕੀਤਾ, ਰੱਜ ਕੇ ਜਲੀਲ ਕੀਤਾ, ਅਗਰ ਸਾਡੀ ਵਾਰੀ ਆਈ ਤਾਂ ਅਸੀਂ ਫਿਰ ਬਚ ਕੇ ਰਹੀਓ। ਨਵਦੀਪ ਸਿੰਘ ਵਾਟਰ ਕੈਨਨ ਵਾਲੇ ਨੇ ਓਪਨ ਚੈਲੰਜ ਕੀਤਾ ਬੀਜੇਪੀ ਤੇ ਜੇਜੇਪੀ ਵਾਲਿਆਂ ਨੂੰ, ਕਿਉਂਕਿ ਖੱਟਰ ਵੀ ਹੁਣ ਸਾਈਡ ਤੇ ਹੋ ਗਿਆ ਏ। ਬਾਕੀ ਤੁਸੀਂ ਵਾਟਰ ਕੈਨਨ ਵਾਲਾ ਨਵਦੀਪ ਸਿੰਘ ਦੀ ਇਹ ਵੀਡੀਓ ਕਲਿੱਪ ਅੱਗੇ ਸੁਣ ਸਕਦੇ ਹੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਬਾ ਜੀ ਧੰਨਵਾਦ ਆ ਫਤਿਹਾਬਾਦ ਵਾਲੇ ਭਾਈਆਂ ਦਾ ਸਾਰਿਆਂ ਦਾ, ਜਿਨ੍ਹਾਂ ਨੇ ਵੀ ਅੱਜ ਉਹ ਜੇਜੇਪੀ ਦਾ ਐਮਐਲਏ ਭਜਾਇਆ ਤੇ ਵਰਕਰਾਂ ਤੇ ਡੰਡਾ ਫੇਰਿਆ, ਉਹਨਾਂ ਦੇ ਕੱਪੜੇ ਕੁੱਪੜੇ ਵੀ ਪਾੜੇ ਅੱਜ ਉਹਨਾਂ ਦੇ। ਸ਼ੁਰੂਆਤ ਹੋ ਚੁੱਕੀ ਆ ਬੀਜੇਪੀ ਜੇਜੇਪੀ ਵਾਲਿਓ, ਆਹੀ ਹਾਸਲ ਆਉਣਾ ਤੁਹਾਡਾ। ਨਾਲੇ ਅੱਜ ਖੱਟਰ ਤਾਂ ਫੁਰਰ ਹੋ ਗਿਆ ਹਰਿਆਣੇ ਦੇ ਅੰਦਰ, ਮੈਂ ਸੁਣੀ ਆ ਖਬਰ ਹੁਣੇ ਵੀ ਕਹਿੰਦੇ ਅਸਤੀਫਾ ਅਸਤੂਫਾ ਦੇਤਾ ਤੇ ਅੱਜ ਜੇ ਜੇਜੇਪੀ ਵਾਲੇ ਵੀ ਇਸ ਪਾਸੇ ਜੇ ਨੂੰ ਹਟ ਗਏ ਹਨਾ। ਵੈਸੇ ਤਾਂ ਗੱਦਾਰ ਤਾਂ ਸਭ ਤੋਂ ਵੱਡੇ ਅਗਰ ਕੋਈ ਹਰਿਆਣੇ ਦੇ ਹੈਗੇ ਨੇ, ਉਹ ਜੇਜੇਪੀ ਵਾਲੇ ਹੀ ਨੇ ਜਾਂ ਦੁਸ਼ਯੰਤ ਚੌਟਾਲੇ ਉਹਨੂੰ ਨਹੀਂ ਹੈ ਨਾ। ਪਰ ਬਾਬਾ ਜੀ ਨੰਬਰ ਸਟਾਰਟ ਹੋ ਗਿਆ। ਅਸੀਂ ਫੇਰ ਕਹਿ ਰਹੇ ਹਾਂ, ਸਾਨੂੰ ਸਾਰਿਆਂ ਦਾ ਪਤਾ ਜਿਹੜੇ ਪਿੰਡਾਂ 'ਚ ਮੁਖਬਰ ਬਣੇ ਹੋਏ ਆ ਨਾ ਇਹਨਾਂ ਦੇ ਬੀਜੇਪੀ ਜੇਜੇਪੀ ਵਾਲਿਆਂ ਦੇ, ਤੁਹਾਡੇ ਨਾਲ ਕਿਸੇ ਨੇ ਨਹੀਂ ਖੜਨਾ। ਅਸੀਂ ਤਾਂ ਫੇਰ ਵੀ ਬਾਜ ਮਾਰਾਂਗੇ ਆਪਣੇ ਕਿਸਾਨਾਂ ਨੂੰ, ਕਿਸਾਨ ਫੇਰ ਆ ਕੇ ਸਾਡੇ ਨਾਲ ਖੜ ਜਾਣਗੇ। ਜਿੱਦਣ ਨਾ ਬੀਜੇਪੀ ਜੇਜੇਪੀ ਗਈ, ਮੈਂ ਲਿਖ ਕੇ ਦੇਣਾ ਬਾਬਾ ਜੀ, ਇਹੋ ਜਿਹਾ ਡੰਡਾ ਫੇਰੂੰਗਾ ਨਾ ਜਿਹਨੇ ਜਿਹਨੇ ਮੁਖਬਰੀ ਕਰੀ ਹੋਈ ਆ ਹੁਣ ਤੱਕ। ਹਜੇ ਵੀ ਕਹਿੰਦੇ ਆ ਪਾਸੇ ਹਟ ਜਾਓ ਇਹਨਾਂ ਤੋਂ, ਤੁਹਾਡੇ ਨਾਲ ਵੀ ਨਹੀਂ ਕੋਈ ਖੜੂਗਾ, ਤੁਹਾਡਾ ਟੱਬਰ ਵੀ ਨਹੀਂ ਤੁਹਾਡੇ ਨਾਲ ਆਊਗਾ ਜਦੋਂ ਡੰਡਾ ਫਿਰੂਗਾ।
ਬਈ ਸਾਡੇ ਘਰ ਦੇ ਤੰਗ ਕਰੇ।
ਠੀਕ ਆ, ਸਾਡੇ ਘਰ ਦੇ ਤੱਕ ਤੰਗ ਕਰੇ ਹੋਏ ਨੇ ਇਹਨਾਂ ਨੇ। ਔਰ ਜਿਹੜੇ ਤੁਹਾਡੇ ਮੁਖਬਰੀਆਂ ਕਰਦੇ ਨੇ ਨਾ ਬਾਬਾ ਜੀ, ਪਹਿਲਾਂਗੇ ਸਰੇਆਮ ਕਹਿੰਦੇ ਆ, ਧਮਕੀ ਦੇ ਕੇ ਕਹਿੰਦੇ ਆ, ਔਰ ਬੇਨਤੀ ਵੀ ਕਰਦੇ ਆ ਸਾਰਿਆਂ ਨੂੰ, ਜਿਹੜਾ ਵੀ ਜੇਜੇਪੀ ਵਾਲਾ ਬੀਜੇਪੀ ਵਾਲਾ ਵੜਦਾ ਨਾ ਬਾਬਾ ਜੀ, ਡੰਡਾ ਫੇਰੋ ਇਹਨਾਂ ਤੇ।
ਉਹ ਦੇਖ ਲਓ।
ਇਹ ਡੰਡੇ ਦੇ ਹੀ ਮੁਰੀਦ ਨੇ, ਡੰਡੇ ਨਾਲ ਹੀ ਸਿੱਧੇ ਹੋਣੇ ਨੇ, ਡੰਡੇ ਨਾਲ ਹੀ ਐਮਐਸਪੀ ਗਰੰਟੀ ਕਾਨੂੰਨ ਬਣੂਗਾ ਇੱਕ ਦਿਨ। ਤੇ ਬੇਨਤੀ ਕਰਦੇ ਆ ਸਾਰੇ ਹਰਿਆਣੇ ਵਾਲਿਆਂ ਨੂੰ ਵੀ ਵੱਧ ਤੋਂ ਵੱਧ ਇਹਨਾਂ ਦਾ ਵਿਰੋਧ ਕਰੋ, ਬੀਜੇਪੀ ਵਾਲਿਆਂ ਦਾ ਤੇ ਜੇਜੇਪੀ ਵਾਲਿਆਂ ਦਾ। ਤੇ ਪਿੰਡਾਂ 'ਚ ਵੜਨ ਨਹੀਂ ਦੇਣੇ ਜਿਵੇਂ ਅੱਜ ਫਤਿਹਾਬਾਦ ਵਾਲਿਆਂ ਨੇ ਕਰਿਆ ਆ। ਪਰ ਜਿੱਦਣ ਸਾਡੇ ਹੱਥ 'ਚ ਆ ਗਿਆ ਨਾ ਸਿਸਟਮ, ਜਿੱਦਣ ਸਰਕਾਰ ਗਈ, ਰਹਿਣਾ ਤਾਂ ਇੱਥੇ ਹੀ ਐਮਐਲਏ ਐਮਪੀਆਂ ਨੇ, ਛੱਡਦੇ ਕੋਈ ਨਹੀਂ ਬਾਬਾ ਜੀ, ਗਿਣ ਗਿਣ ਬਦਲੇ ਲੈਣੇ ਨੇ, ਠੀਕ ਹੈ ਨਾ? ਜਿਵੇਂ ਸਾਡੇ ਸਾਡੇ ਨਾਲ ਇੱਥੇ ਵਤੀਰਾ ਕੀਤਾ ਬਾਰਡਰਾਂ ਤੇ, ਪੇਲਾਂਗੇ। ਬਾਕੀ ਧੰਨਵਾਦ ਆ ਸਾਰੇ ਭਰਾਵਾਂ ਦਾ ਜਿਨ੍ਹਾਂ ਜਿਨ੍ਹਾਂ ਨੇ ਵੀ ਜਿਹੜੇ ਜਿਹੜੇ ਸਾਥ ਦੇ ਰਹੇ ਨੇ। ਆਪਣੇ ਬਾਰਡਰਾਂ ਨੂੰ ਤਕੜੇ ਕਰੋ, ਐਮਐਸਪੀ ਦੀ ਲੜਾਈ ਆ, ਐਮਐਸਪੀ ਲੈਣੀ ਆ ਬਾਬਾ ਜੀ, ਫਿਊਚਰ ਬਚਾਣੇ ਆ, ਬੱਚਿਆਂ ਦੇ ਨਸਲਾਂ ਬਚਾਣੀਆਂ ਨੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।